ਅੱਜ ਦੇ ਇਸ ਬਹੁਤ ਹੀ ਮੈਂ ਸਮਝਦਾ ਇਤਿਹਾਸਕ ਮੌਕੇ ਕਹੂੰਗਾ, ਜਿੱਥੇ ਆਪਾਂ ਸਾਰੇ ਇਕੱਤਰ ਹੋਏ ਹਾਂ। ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਸਾਥੀਓ, ਚੰਦਭਾਨ ਦੀ ਘਟਨਾ, ਦਾਨ ਸਿੰਘ ਵਾਲੇ ਦੀ ਘਟਨਾ, ਪੰਜਾਬ ਦੇ ਵਿੱਚ ਹੋਰ ਬਹੁਤ ਸਾਰੀਆਂ ਘਟਨਾਵਾਂ ਜੇ ਗਿਣੀਏ ਤਾਂ ਲੰਬੀ ਲਿਸਟ ਹੈ, ਪਰ ਇਹਨਾਂ ਘਟਨਾਵਾਂ ਤੋਂ ਮੈਂ ਸਮਝਦਾ ਕਿ ਅਸੀਂ ਸਾਰੇ ਲੀਡਰ, ਕੋਈ ਕੋਈ ਜਥੇਬੰਦੀ ਦਾ ਲੀਡਰ ਹੈ, ਕੋਈ ਕਿਸੇ ਜਥੇਬੰਦੀ ਦਾ, ਕਿਸੇ ਫਰੰਟ ਦਾ, ਕਿਸੇ ਨਾ ਕਿਸੇ ਜਥੇਬੰਦੀ ਦਾ ਲੀਡਰ ਹੈ ਕੋਈ, ਸਾਰੇ ਅਸੀਂ ਆਪਾਂ, ਤਾਂ ਮੈਨੂੰ ਲੱਗਦਾ ਹੈ ਵੀ ਜੇ ਕੁਝ ਸਿੱਖਿਆ ਹੈ ਤਾਂ ਮੈਨੂੰ ਲੱਗਦਾ ਵੀ ਅੱਜ ਦੀ ਮੀਟਿੰਗ ਕਰਕੇ ਕੁਝ ਸਿੱਖਿਆ ਕਿ ਯਾਰ ਹਾਂ, ਸਾਨੂੰ ਐ ਕਰਨਾ ਚਾਹੀਦਾ। ਤੁਸੀਂ ਇਹ ਸਾਰਿਆਂ ਨੇ ਯਤਨ ਕੀਤਾ ਜਿਹੜੇ ਆਏ ਹੋ, ਮੈਂ ਕਿਰਨਜੀਤ ਸਿੰਘ ਗਹਿਰੀ ਨਿੱਜੀ ਤੌਰ ਤੇ ਦਿਲੋਂ ਤੁਹਾਨੂੰ ਸਲੂਟ ਕਰਦਾ ਸਾਰਾ। ਅਸੀਂ ਇੱਕੋ ਗੱਲ ਦਾ ਮੈਂ ਕਹਿਣਾ ਵੀ ਤੈਅ ਕਰ ਲਈਏ ਕਿ ਅਸੀਂ ਸਾਰਿਆਂ ਨੇ ਆਪਣੇ ਭਾਈਚਾਰੇ ਦੇ ਕਿਸੇ ਲੀਡਰ ਦੇ ਖਿਲਾਫ ਅਸੀਂ ਬੋਲਣਾ ਨਹੀਂ। ਜਿਨ੍ਹਾਂ ਦੇ ਜਿਹੜੇ ਸਾਡੇ ਲੋਕਾਂ ਦੇ ਉੱਤੇ ਜ਼ੁਲਮ ਕਰ ਰਹੇ ਹੈ, ਉਹ ਬੰਦੇ ਕਿਸੇ ਮਰਜ਼ੀ ਪਾਰਟੀ 'ਚ ਹੋਣ, ਜਿੱਡੇ ਮਰਜ਼ੀ ਉਹਨਾਂ ਦੀ ਲੜਾਈਆਂ ਹੋ ਜਾ ਹੋਣ, ਜਿੰਨਾ ਮਰਜ਼ੀ ਉਹਨਾਂ ਦਾ ਕੁਝ ਹੋਵੇ, ਤੇ ਤੁਹਾਡੇ ਖਿਲਾਫ ਉਹ ਇੱਕ ਮਿੰਟ 'ਚ ਇਕੱਠੇ ਹੋ ਜਾਂਦੇ ਆ। ਇੱਕ ਮਿੰਟ ਲਾਉਂਦੇ ਆ ਕਿ ਇਹਨਾਂ ਨੂੰ ਦੱਬਣਾ ਕਿਵੇਂ ਆ, ਦੱਬ ਕੇ ਕਿਵੇਂ ਰੱਖਣਾ। ਤੇ ਸਾਨੂੰ ਉਹਨਾਂ ਤੋਂ ਜ਼ਰੂਰ ਇਹ ਗੱਲ ਸਮਝ ਲੈਣੀ ਚਾਹੀਦੀ ਹੈ, ਸਿੱਖ ਲੈਣੀ ਚਾਹੀਦੀ ਹੈ। ਜਿੱਥੇ ਅਸੀਂ ਜਾਈਏ, ਹੁਣ ਆਹੀ ਚੰਦਭਾਨ ਦੀ ਘਟਨਾ ਦਾ ਜੇ ਮੈਂ ਜ਼ਿਕਰ ਕਰਾਂ, ਹੁਣ ਮੋਗੇ ਫਰੀਦਕੋਟ ਜਦੋਂ ਇਕੱਠ ਹੋਇਆ, ਮੈਂ ਨਾਮ ਲਵਾਂ, ਸਾਰੀਆਂ ਸ਼ਖਸੀਅਤਾਂ ਤਕਰੀਬਨ ਉੱਥੇ ਸੀਗੀਆਂ। ਉੱਥੇ ਜਿਹੜੇ ਬੰਦੇ ਸਿਸਟਮ ਨੂੰ ਚਲਾ ਰਹੇ ਸੀ ਤੇ ਬਈ ਉਹ ਆਪਣੇ ਸਿਸਟਮ 'ਚ ਕਾਮਯਾਬ ਹੋ ਗਏ। ਉਹਨਾਂ ਨੇ ਕਿਸੇ ਦਲਿਤ ਆਗੂ ਨੂੰ ਨਹੀਂ ਉੱਥੇ ਬੋਲਣ ਦਿੱਤਾ, ਨਹੀਂ ਉੱਥੇ ਗੱਲ ਕਰਨ ਦਿੱਤੀ, ਤੇ ਉਹ ਆਪਦੇ ਸਿਸਟਮ ਦੇ ਮੁਤਾਬਕ ਸਾਰੇ ਸਿਸਟਮ ਨੂੰ, ਮੈਂ ਸਮਝਦਾ, ਮੇਰੀ ਸਮਝ ਹੈ ਕਿ ਉਹ ਸੈੱਟ ਕਰ ਗਏ। ਜਿਨ੍ਹਾਂ ਦੇ ਖਿਲਾਫ ਲੜਾਈ ਸੀ ਉਹਨਾਂ ਨੂੰ ਕਿਤੇ ਨਾ ਕਿਤੇ ਉਹ ਬਚਾਉਣ ਦੇ ਵਿੱਚ ਵੀ ਕਾਮਯਾਬ ਹੋ ਜਾਣਗੇ, ਇਹ ਮੇਰੀ ਸਮਝ ਹੈ। ਨਹੀਂ ਤੇ ਉਸ ਜਗ੍ਹਾ ਤੋਂ ਦਲਿਤਾਂ ਦੀ ਇੱਕ ਮੂਵਮੈਂਟ ਬਣ ਐਸੀ ਬਣਨੀ ਸੀ ਕਿ ਪੂਰੇ ਪੰਜਾਬ ਦੇ ਵਿੱਚ ਪਤਾ ਲੱਗ ਜਾਂਦਾ ਕਿ ਹਾਂ, ਕੋਈ ਦਲਿਤ ਭਾਈਚਾਰੇ ਦੀ ਮੂਵਮੈਂਟ ਹੈ। ਉਸ ਮੂਵਮੈਂਟ ਨੂੰ ਰੋਕਣ ਵਾਸਤੇ ਸ਼ੜਯੰਤਰ ਜਿਹੜੇ ਆ ਉਹ ਰਚੇ ਜਾਂਦੇ। ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ, ਇੱਕ ਫੈਸਲਾ ਕਰਕੇ ਜਾਓ, ਇਹ ਤੈਅ ਕਰਕੇ ਜਾਓ ਕਿ ਜੇ ਕੋਈ ਘਟਨਾਕ੍ਰਮ ਵਾਪਰਦਾ ਹੈ, ਘੱਟੋ ਘੱਟ ਜਿੰਨੇ ਆਪਾਂ ਇੱਥੇ ਬੈਠੇ ਹਾਂ, ਸਾਨੂੰ ਪਤਾ ਲੱਗ ਜੇ ਤੇ ਅਸੀਂ ਉੱਥੇ ਇਕੱਠੇ ਹੋਈਏ, ਅਸੀਂ ਉੱਥੇ ਜਾਈਏ, ਤੇ ਘੱਟੋ ਘੱਟ ਸਾਡੀ ਸਾਰਿਆਂ ਦੀ ਉਸ ਏਜੰਡੇ ਤੇ ਇੱਕੋ ਮਤ ਹੋਣੀ ਚਾਹੀਦੀ ਹੈ ਕਿ ਅਸੀਂ ਆਪਣੇ ਬੰਦੇ ਦੇ ਖਿਲਾਫ ਨਹੀਂ ਬੋਲਣਾ। ਮੈਨੂੰ ਬਹੁਤ ਸਾਰੇ ਲੋਕ ਕਹਿ ਦਿੰਦੇ ਆ ਕਿ ਆਪਦੇ ਬੰਦਿਆਂ ਦੇ ਯਾਰ ਬਲਾਈਂਡ ਸਪੋਰਟ ਕਰਦਾ ਹੈ, ਅੱਖਾਂ ਬੰਦ ਕਰਕੇ ਸਪੋਰਟ ਕਰਦਾ, ਕੋਈ ਅਫਸਰ ਹੋਵੇ, ਕੋਈ ਹੋਰ ਹੋਵੇ, ਆਪਣੇ ਕੋਈ ਲੀਡਰ ਹੋਵੇ। ਮੈਂ ਨਹੀਂ ਦੇਖਦਾ ਕਿ ਇਹ ਬੰਦਾ ਕਿਹੜੀ ਪਾਰਟੀ ਦਾ ਹੈ। ਜੇ ਜ਼ੁਲਮ ਹੁੰਦਾ, ਧੱਕਾ ਹੁੰਦਾ, ਮੈਂ ਡਟ ਕੇ ਉਹਦੀ ਸਪੋਰਟ ਜਦੋਂ ਕਰਦਾ, ਬਹੁਤ ਸਾਰੇ ਲੋਕ ਮੈਨੂੰ ਕਹਿੰਦੇ ਆ, ਤੂੰ ਬਲਾਈਂਡ ਸਪੋਰਟ ਕਰਦਾ। ਤੇ ਮੇਰਾ ਜਵਾਬ ਇਹ ਹੁੰਦਾ ਹੈ, ਅਸੀਂ ਇਸ ਕਰਕੇ ਕਰਦੇ ਹਾਂ ਕਿਉਂਕਿ ਸਾਡਾ ਦੀ ਸਪੋਰਟ ਕੋਈ ਨਹੀਂ ਕਰਦਾ। ਸਾਨੂੰ ਤਾਂ ਰਗੜਨ ਵਾਸਤੇ ਅਗਲੇ ਤਿਆਰ ਨੇ ਵੀ ਆਹ ਸਮਾਉ ਸਾਹਿਬ ਨੇ ਬਹੁਤ ਭੁਗਤਿਆ ਹੈ, ਬਾਬਾ ਜੀ ਬੈਠੇ ਆ, ਬਹੁਤ ਭੁਗਤਿਆ ਹੈ, ਕਿਰਨਜੀਤ ਗਹਿਰੀ ਤੁਹਾਡੇ ਸਾਹਮਣੇ ਖੜਾ, ਤੁਸੀਂ ਸਾਰੇ ਬੈਠੇ ਹੋਵੋਗੇ ਕਿ ਜਿਹੜੇ ਦਲਿਤਾਂ ਦੇ ਹੱਕ 'ਚ ਬੋਲਦੇ ਆ, ਇਹਨਾਂ ਨੇ ਸਾਰੇ ਭੁਗਤ ਭੋਗੀ ਹੈ। ਤੇ ਆਪਾਂ ਜੋ ਸਾਰੇ ਭੁਗਤ ਭੋਗੀ ਹਾਂ, ਤੇ ਫਿਰ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ, ਮੈਂ ਸਮਝਦਾ ਇਸ ਗੱਲ।